ਸਾਡਾ ਮੁੰਡਾ ਡੁੱਬ ਗਿਆ ਇਹਨਾਂ ਨੇ।
ਕੀ ਹੋਇਆ ਨਹੀਂ?
ਆ ਇੱਥੋਂ ਰੁੜਿਆ ਮੁੰਡਾ।
ਚੱਪਲਾਂ ਉਹਦੀਆਂ ਵਿੱਚ ਮਾਰਤੀ।
ਹਾਂਜੀ ਹਾਂਜੀ ਹਾਂਜੀ।
ਵਿੱਚ ਮਾਰਦੀ।
ਵਿੱਚ ਮਾਰਤੀ ਹੈ।
ਛੇ ਮੁੰਡੇ ਗਏ ਤੇ ਇੱਕ ਡੁੱਬ ਗਿਆ, ਪੰਜ ਚੜ ਕੇ ਪਾਰ।
ਗੱਲ ਕੀ ਹੋਈ?
ਕੀਪਾ ਹੀ ਸੁਖਦੀਪ ਤੇ ਪੁਲਿਸ ਵਾਲੇ ਸੀ।
ਕੀਪਾ ਮਗਰ ਲੱਗਾ।
ਅੱਛਾ,
ਅਜਮੇਰ ਇੱਕ ਲੱਖਾ, ਤਿੰਨ ਚਾਰ ਸਾਂਸੀ ਸੀ, ਉਹ ਸਾਰੇ ਰਲ ਕੇ ਆਏ।
ਪੁਲਿਸ ਲੱਗੀ ਆ।
ਸਾਡੇ ਨਾਲ ਤਾਂ ਬਹੁਤ ਧੱਕਾ ਹੋ ਗਿਆ ਭਰਾ, ਇੱਥੇ ਮੁੰਡਾ ਗਿਆ ਜਵਾਨ ਕੇ।
ਕਿੰਨੇ ਕੁ ਸਾਲ, ਕਿੰਨੀ ਉਮਰ ਸੀ?
17 ਸਾਲ।
ਹੈਂ?
17 ਸਾਲ ਦਾ।
ਤੇ ਹੋਇਆ ਕੀ ਉੱਥੇ? ਘਰ ਕੌਣ ਆਇਆ ਸੀ? ਕਲਚੀ ਲੱਗ ਗਿਆ ਜਾ।
ਮੁਲਾਜ਼ਮ ਆਹੀ ਘਰ।
ਅੱਛਾ, ਪੁਲਿਸ ਆਈ?
ਪੁਲਿਸ ਆਈ ਘਰ।
ਅੱਛਾ,
ਉਹ ਆਈ ਤੇ ਨਾਲ ਬੰਦੇ ਹੀ 10 12 ਪਿੰਡ ਦੇ।
ਕੌਣ ਕੌਣ?
ਇੱਕ ਕੁਲਦੀਪ ਸਿੰਘ, ਅਜਮੇਰ ਸਿੰਘ ਤੇ ਸੁਖਵੀਰ, ਇੱਕ ਲੱਖਾ, ਤਿੰਨ ਚਾਰ ਸਾਂਸੀ ਸੀ ਮੁੰਡੇ, ਉਹਨਾਂ ਦਾ ਨਾਂ ਦਾ ਨਹੀਂ ਪਤਾ ਮੈਨੂੰ।
ਹਾਂ। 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 ਅੱਛਾ, ਫਿਰ ਕੀ ਹੋਇਆ?
ਉਹ ਮਗਰ ਚੜ ਕੇ ਮੁੰਡਿਆਂ ਸਾਡੇ ਦੇ ਤੇ ਬੱਚਿਆਂ ਮਗਰ ਚੜ ਕੇ ਪੰਜ ਛੇਆਂ ਨੇ ਛਾਲ ਮਾਰੀ, ਇੱਕ ਡੁੱਬ ਗਿਆ ਤੇ ਪੰਜ ਚੜ ਕੇ ਪਾਰ ਦਰਿਆ।
ਹਾਂ, ਉੱਥੋਂ ਬੱਚੇ ਇੱਥੇ ਕਿੱਦਾਂ ਆ ਗਏ?
ਭੱਜ ਗਿਆ ਦੌੜ ਕੇ।
ਪੁਲਿਸ ਤੋਂ ਡਰਦੇ ਆਏ ਇੱਥੇ, ਮੁਲਾਜ਼ਮਾਂ ਤੋਂ ਡਰਦੇ ਆਏ ਇੱਥੇ।
ਪੁਲਿਸ ਤੋਂ ਡਰਦੇ ਆਏ।
ਅੱਛਾ, ਤੇ ਫਿਰ ਉਹ ਉੱਥੋਂ ਦੌੜ
ਹਾਂ,
ਬੱਸ ਦੇ ਪਿੱਛੇ ਹੋ ਗਈ
ਕੇ ਆ ਗਏ।
ਦੌੜ ਗਿਆ।
ਭੱਜ ਭੱਜ ਕੇ ਆਉਣੇ।
ਮਗਰ ਕੌਣ ਆਇਆ ਕਹਿੰਦੇ?
ਮਗਰ ਆਇਆ ਇੱਕ ਕੀਪਾ।
ਇਹ ਕਿੱਥੇ ਤੱਕ ਆਏ ਮਗਰ?
ਇਹ ਦਰਿਆ ਤੋਂ ਮੁੜੇ ਇੱਥੋਂ ਆ ਗਏ।
ਮੋਟਰਸਾਈਕਲਾਂ ਦੋਵੇਂ ਚੱਲਦੇ ਉਹਦਾ।
ਹਾਂ ਹਾਂ, ਇੱਥੋਂ ਮੁੜੇ ਦਰਿਆ ਤੋਂ ਆ ਗਏ।
ਇੱਥੋਂ ਮੁੜੇ ਆ ਗਏ?
ਪੁਲਿਸ ਤੋਂ ਪੁਲਿਸ ਵੀ ਇੱਥੋਂ ਮੁੜੇ।
ਹੈਂ?
1.5 ਕਿਲੋਮੀਟਰ।
ਤੂੰ ਇੱਥੇ ਸੀ?
ਹਾਂਜੀ।
ਹਾਂ।
ਕੀ ਹੋਇਆ?
ਇੱਥੋਂ ਉੱਥੋਂ ਆ ਭੱਜ ਕੇ ਇੱਥੋਂ ਨੇ ਬਸ ਛਾਲ ਮਾਰ ਛੱਡੀ ਐ।
ਅੱਛਾ, ਤੇ ਜਦੋਂ ਤੇਰੇ ਘਰ ਆਈ ਪੁਲਿਸ ਉਦੋਂ ਕੀ ਹੋਇਆ?
ਉਹਨਾਂ ਮਗਰ ਤੋੜ ਲਾਈ। ਉਹ ਤੋਂ ਪੁਲਿਸ ਵਾਲਿਆਂ ਨੇ ਮੁੰਡੇ ਦਾ ਮੋਟਰਸਾਈਕਲ ਖੋਲਿਆ, ਮੁੰਡਾ ਭੱਜ ਆਇਆ ਉਧਰੋਂ, ਉਹਨਾਂ ਨੇ ਘੇਰਾ ਮਾਰ ਲਿਆ।
ਅੱਛਾ ਅੱਛਾ, ਉਹ
ਉਹ ਆਖਣ ਲੱਗਾ ਮੈਂ ਗੋਲੀਆਂ ਲਾਣਾ ਜੇ ਭੱਜਣ।
ਉਹ ਉਹਨਾਂ ਨੇ
ਕੌਣ ਆਂਦਾ ਸੀ? ਗੋਲੀਆਂ ਕੌਣ ਆਂਦਾ?
ਉਹ ਮੁਲਾਜ਼ਮ ਆਖਦੇ
ਉਹ ਮੁਲਾਜ਼ਮ ਤੋਂ ਉਹਨਾਂ ਨੇ ਇੱਥੋਂ ਇੱਕ ਉਹ ਕੱਢ ਲਿਆ ਹੈ ਤੇ ਉਹ ਲਾਈ ਨਹੀਂ ਹੈਗੀ ਸਿਰ।
ਅੱਛਾ, ਕੀ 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 ਕੱਢਿਆ?
ਪਿਸਟਲ ਕੱਢੀ,
ਉਹ ਪਿਲਸਨ ਜੀ ਕੱਢ ਲਈ ਲਾਉਣ ਵਾਲੀ।
ਅੱਛਾ, ਤੇ ਪਿਸਤੌਲ
ਹਾਂ, ਪਿਸਤੌਲ ਕੱਢੀ ਤੇ ਉਹ ਲੱਗੀ ਨਹੀਂ ਫਿਰ।
ਪਿਸਤੌਲ ਕੱਢੀ।
ਕਿੱਥੋਂ ਕੱਢਿਆ?
ਇੱਥੋਂ ਦਾ ਕੱਢ ਲਿਆ ਉਹਨਾਂ ਨੇ।
ਜੇ
ਅੱਛਾ, ਹਾਂ,
ਹਾਂ, ਤੇ ਉਹ ਨਿਆਣਾ ਡਰਦਿਆਂ ਛਾਲ ਮਾਰ ਛੱਡੀ ਹੈ।
ਪਿੰਡ ਚੋਂ ਕੱਢੇ ਸੀ।
ਤੁਹਾਡਾ
ਹਾਂਜੀ, ਅਸੀਂ ਕੀ ਕਰਦੇ?
ਹਾਂ
ਹਾਂ, ਜਦੋਂ ਘਰ ਤੇ ਕੋਈ ਕਰਨਾ ਹੀ ਨਿਆਣਿਆਂ ਨੇ, ਬੱਚੇ ਤਾਂ ਹੈਗੇ ਸੀ।
ਹਾਂ। ਤੇ ਨਾਲ ਦੂਜੇ ਜਿਹੜੇ ਬੰਦੇ, ਆਮ ਬੰਦੇ ਵੀ ਹੈਗੇ ਸੀ ਇਕੱਲੀ ਪੁਲਿਸ
ਹਾਂ,
ਆਮ ਬੰਦੇ ਵੀ ਆਏ,
ਹੀ?
ਬੰਦੇ ਵੀ ਹੈਗੇ ਸੀ।
10 ਬੰਦੇ ਹੀ ਪਿੰਡ ਦੇ।
ਹਾਂ
10 12।
ਸੁਖਵੀਰ ਹੀ, ਕਿਰਪਾ ਹੀ, ਅਜਮੇਰ ਹੀ, ਦੋ ਚਾਰ ਸਾਂਸੀਆਂ ਦੇ ਮੁੰਡੇ ਹੋਰ ਹੀ,
ਹਾਂ ਹਾਂ।
ਲੱਖਾ ਹੀ ਇੱਕ।
ਲੱਖਾਂ ਹੀ, ਬਹੁਤੇ ਜਣੇ ਹੀ, ਸਾਰੀਆਂ ਪੈਲੀਆਂ ਬੰਦਿਆਂ ਭਰੀਆਂ ਸੀ।
ਅੱਛਾ ਅੱਛਾ,
ਪੁਲਿਸ ਕਰਕੇ ਮੁੰਡਾ ਭੱਜ ਗਿਆ ਡਰਦਾ।
ਸਾਰੇ ਮੋਟਰਸਾਈਕਲ ਲੈ ਕੇ ਸਾਰੇ ਪਏ ਕੋ ਫਿਰ ਤੁਰ ਪਏ ਆ। ਤੇ ਇੱਥੋਂ ਆਣ ਕੇ ਮੁੰਡੇ ਜਦੋਂ ਬੱਚਿਆਂ ਨੇ ਛਾਲ ਮਾਰੀ ਤੇ ਫਿਰ ਮੁੜ ਗਏ ਆ।
ਤੇ ਉਹ ਪੰਜ ਮੁੰਡੇ ਜਿਹੜੇ ਨਾਲ ਤੁਹਾਡੇ ਛਾਲ ਮਾਰੀ ਸੀ, ਉਹ ਕਿੱਥੇ ਆ?
ਉਹ ਪਾਰ ਸਾਹਮਣੇ ਖਲੋਤੇ।
ਉਹ ਵੇ ਉੱਥੇ ਬਾਹਰ
ਮਾਰੀ ਗੱਲ ਛੋੜ, ਉਹੜੇ ਮੁੰਡੇ ਖਲੋਤੇ ਉਹਨਾਂ ਚੋਂ।
ਹਾਂ, ਆਹੋ ਸਾਡੇ
ਆਵੇ ਨੰਗੇ ਹੈਗੇ ਜਿਹੜੇ
ਉਹ ਜਿਹਨੇ ਕੱਪੜੇ ਲਾਏ।
ਉਹ ਕੱਪੜੇ ਮੋਬਾਈਲ ਸਾਰਿਆਂ ਦੇ ਵਿਚਾਰਿਆਂ ਦੇ ਡਿੱਗੇ, ਕਿੱਥੇ ਗਏ ਕੀ ਪਤਾ ਕਿੱਥੇ ਗਏ।
ਆਓ। ਅੱਛਾ,
ਹਾਂਜੀ, ਅੱਜ ਵਿਚਾਰੇ ਪੱਠੇ ਵੱਢ ਕੇ ਲੈ ਕੇ ਆਂਦੇ ਸੀ, ਪਾਣੀ ਵੀ ਨੀ ਪੀਤਾ ਬੱਚਿਆਂ ਨੇ।
ਉਹ ਮੋਬਾਈਲ ਵੀ ਚੁੱਕ ਲੈ ਗਏ ਮੁੰਡਿਆਂ ਦੇ ਇੱਥੇ ਸਾਡੇ।
ਉਹ ਮੋਬਾਈਲ ਵੀ ਚੁੱਕ ਲਏ, ਪੰਜ ਮੋਬਾਈਲ ਚੱਲ ਗਏ।
ਇੱਥੋਂ
ਇੱਥੋਂ ਕੱਪੜੇ ਮੋਬਾਈਲ ਸਾਰਾ
ਇੱਥੋਂ ਮੋਬਾਈਲ ਚੁੱਕ ਲੈ ਗਏ।
ਮੋਬਾਈਲ ਚੱਲ ਕੇ ਬੋਝਾਂ ਚ।
ਕੁਝ ਚੱਲ ਗਿਆ ਇੱਥੋਂ ਦੇ।
ਕਰੀ ਕਲਚਰ।
ਮੋਬਾਈਲ ਕੀ ਨੇ ਖੜਿਆ
ਨਹੀਂ, ਕਿੱਥੋਂ ਮੋਬਾਈਲ ਖੜੇ ਆ?
ਦਰਿਆ ਦੇ ਕੰਢੇ ਤੋਂ ਖੜੇ ਚੁੱਕ ਕੇ
ਦਰਿਆ ਦੇ ਕੰਢੇ ਤੋਂ।
ਜਦੋਂ ਮੋਬਾਈਲ ਸੁੱਟੇ ਤੇ ਕਿੰਨੇ ਚੁੱਕ ਕੇ ਖੜੇ?
ਪੰਜ ਮੋਬਾਈਲ। ਹਾਂ, ਇਹ ਖੜੇ ਸੁਖਵੀਰ ਨੇ ਤੇ ਉਹਨੇ ਕੀਪੇ ਨੇ।
ਕੱਪੜੇ ਕਿਰਪਾ, ਸੁਖਵੀਰ, ਅਜਮੇਰ
ਅੱਛਾ, ਮੋਬਾਈਲ ਵੀ ਚੁੱਕ ਕੇ ਲੈ ਗਏ
ਮੋਬਾਈਲ ਵੀ ਚੁੱਕ ਕੇ ਲੈ ਗਏ।
ਸਾਰੇ ਇੱਥੇ ਹੀ।
ਚੁੱਕ ਲੈ ਕੇ ਪੰਜ ਮੋਬਾਈਲ ਖੜਿਆ।
ਪੰਜ ਮੋਬਾਈਲ?
ਹਾਂ, ਕਿਰਪਾ ਵੀ ਆ ਨਾਲ।
ਹਾਂ।
ਹਾਂਜੀ।
ਬਹੁਤ ਮਾੜਾ ਹੋਇਆ ਯਾਰ, ਇਹ ਤੇ ਬਹੁਤ ਧੱਕਾ ਹੋਇਆ।
ਹਾਂ, ਇੱਥੇ ਮਾਰੀ ਛਾਲਾਂ, ਵੇਖੋ ਇਹ ਚੱਪਲ ਵੀ ਥੱਲੇ ਡਿੱਗੀ ਇਹਦੇ।
ਉਹ ਚੱਪਲ ਲੱਗੀ?
ਹਾਂ, ਉਹ ਚੱਪਲ ਲੱਗੀ ਥੱਲੇ।
ਚੱਪਲ ਅਜੇ ਵੀ ਲੱਗੀ ਇੱਥੇ।
ਹਲੇ ਤੱਕ ਕੋਈ ਪੁਲਿਸ ਨਹੀਂ ਆਈ?
ਸਾਡੇ ਘਰ ਪਹਿਲੇ ਸ਼ੁਰੂ ਤੋਂ ਲੜਾਈ ਸਾਡੇ ਘਰ ਕੀਤੀ ਆ ਕੇ ਕਿੱਬੇ ਨੇ। ਇਹ ਮੌਕੇ ਤੱਕ ਆ 25 ਤਰੀਕ ਆ, 25 ਦਿਨ ਹੋ ਗਏ, ਸਾਡੀ ਸੁਣਾਈ ਕੋਈ ਨਹੀਂ।
ਸਾਡਾ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਆ ਮੁੰਡਾ ਵੀ ਸਾਡਾ ਡੋਬ ਛੱਡਿਆ, ਇਹਨਾਂ ਨੇ ਮਾਰ ਛੱਡਿਆ।
ਮੁੰਡਾ ਸਾਡਾ ਡੁੱਬ ਗਿਆ ਜੇ, ਅਗਲੇ ਤੱਕ ਪੁਲਿਸ ਨਹੀਂ ਆਈ ਇੱਥੇ ਮੌਕੇ ਤੇ, ਪੁਲਿਸ ਨਹੀਂ ਆਈ।
ਕਿੰਨਾ ਚਿਰ, ਘੰਟਾ ਕਿੰਨੇ ਦੇਰ ਹੋ ਗਈ ਡੁੱਬੇ ਨੂੰ?
2 ਘੰਟੇ ਹੋ ਗਏ ਡੁੱਬੇ ਨੂੰ।
2 ਘੰਟੇ ਤੋਂ ਕੋਈ ਪੁਲਿਸ ਵਾਲਾ
ਅਜੇ ਕੋਈ ਪੁਲਿਸ ਨਹੀਂ ਆਈ।
ਮੌਕੇ ਤੇ ਆਈ ਕੋਈ ਨਹੀਂ।
ਤੁਸੀਂ ਆ ਗਏ, ਪੁਲਿਸ ਨਹੀਂ ਆਈ।
ਮੇਰਾ ਫੋਨ ਦਿਓ ਯਾਰ।
ਅਸੀਂ ਤਾਂ ਇਦਾਂ ਧੱਕੇ ਖਾਂਦੇ ਜਿੱਦਾਂ ਡੰਗਰ ਖਾਂਦੇ ਆ।
ਪ੍ਰਧਾਨ ਜੀ, ਮਗਰ ਮਗਰ ਪੁਲਿਸ ਆਉਂਦੀ ਨੇ ਤੇ ਉਹ ਸੱਜੇ ਖੱਬੇ ਮੋਟਰਸਾਈਕਲ ਲੈ ਕੇ ਤੇ ਭੱਜਣਾ ਕਿੱਥੇ ਆ? ਦਰਿਆ 'ਚ ਡੁੱਬ ਡੁੱਬ ਕੇ
ਚਾਰ ਚੂਕੇ ਤੇ ਹੋਰ ਘੇਰਾ
ਕੁੱਟਿਆ ਵੀ ਤੁਹਾਡੇ ਘਰ ਆ ਗਏ ਸੀ ਮੇਰੇ ਖਿਆਲ, ਤੁਹਾਨੂੰ ਘਰ ਆ ਗਏ?
ਸਾਡੇ ਘਰ ਆ ਗਏ, ਅਸੀਂ ਥਾਂ ਲਿਆ ਹੀ ਨਵਾਂ।
ਕਿਲੋਮੀਟਰ ਭੱਜ ਕੇ ਆਏ, ਉਹਦੇ ਇੱਥੇ ਦਰਿਆ ਵਾ 1.5 ਕਿਲੋ 2 ਕਿਲੋਮੀਟਰ ਦੇ, ਤੇ ਉਤੋਂ ਤੂੰ ਆਪ
ਘਰ ਹੀ ਆਣ ਕੇ ਸਾਨੂੰ ਮਾਰਦੇ, ਘਰ ਹੀ ਸਾਡਾ।
ਜਿਹੜੀ ਸ਼ੁਰੂ ਤੋਂ ਲੜਾਈ ਉਹ ਵੀ ਸਾਡੇ ਘਰ ਹੋਈ ਆ ਕੇ। ਇਹ ਮੌਕੇ ਤੱਕ ਸਾਡਾ ਕੋਈ ਫੈਸਲਾ ਨਹੀਂ ਕੀਤਾ ਗਿਆ।
ਮੋਟਰਸਾਈਕਲ ਖੋਹ ਕੇ ਤੇ ਉਹਨਾਂ ਦੇ ਮਗਰ ਸਾਡਾ ਹੀ ਮੋਟਰਸਾਈਕਲ।
ਸਾਡਾ ਹੀ ਮੋਟਰਸਾਈਕਲ, ਸਾਡਾ ਹੀ ਮੁੰਡਾ ਨਹੀਂ ਲੱਭਿਆ।
ਸਾਡਾ ਹੀ ਮੋਟਰਸਾਈਕਲ।
ਹਾਂ ਹਾਂ
ਸਾਰੇ ਪਰਿਵਾਰ ਦੇ ਪਤਾ ਨਹੀਂ ਕਿੰਨੇ ਪੈਂਦੇ।
ਪਿਸਤੌਲ ਪੁਲਿਸ ਨੇ ਕੱਢਿਆ ਕਿ ਕਿਸੇ ਹੋਰ ਨੇ ਕੱਢਿਆ? ਕੱਢ ਕੇ ਕੀ ਕੀਤਾ? ਮਤਲਬ ਉੱਤੇ ਲਾਤਾ?
ਉਹ ਡਰਦੇ ਮੁੜ ਕੇ ਦਿਖਿਆ ਹੀ ਨਹੀਂ।
ਜਦੋਂ
ਸਰਕਾਰ ਕੋ ਸਾਡਾ ਫੈਸਲਾ ਹੀ ਕਰ।
ਜਦੋਂ ਪਿਸਤੌਲ ਕੱਢਿਆ ਫਿਰ ਉਦੋਂ ਚੁੱਪ। ਹੈਲੋ।
ਜਦੋਂ ਪਿਸਤੌਲ ਕੱਢਿਆ ਉਦੋਂ ਸਾਡਾ ਛਾਲ ਮਾਰ ਦਿੱਤੀ।
ਭਾਜੀ, ਉੱਥੇ ਭੇਜੋ ਯਾਰ ਕਿਸੇ ਨੂੰ, ਮੈਂ ਕਿੱਦਾਂ ਸਾਂਭਾਂ ਇਹਨਾਂ ਨੂੰ 200-250 ਨੂੰ ਭਾਜੀ।
ਉਹ ਤਾਂ ਦੂਜੇ ਭੱਜ ਕੇ ਚੱਲ।
ਆਓ ਯਾਰ, ਇੱਕ ਤੁਹਾਡੇ ਕਿਸੇ ਮੁੰਡੇ ਨੂੰ ਮੁਲਾਜ਼ਮ ਨੇ ਪਿਸਤੌਲ ਵੀ ਲਾਇਆ ਇਹਨਾਂ ਤੇ, ਜੇ ਤੋਂ ਡਰਦਾ ਉਹ ਕੋਈ ਨਹੀਂ ਭੈਣ, ਵੱਡਾ ਅਫਸਰ ਆ ਰਿਹਾ, ਵੱਡਾ ਅਫਸਰ ਆ ਰਿਹਾ।
ਹੋਰ ਕੱਢ ਕੇ ਤੇ ਮੁੜ ਕੇ। ਵੱਡਾ ਅਫਸਰ ਆਇਆ।
ਇੱਥੇ ਆਂਦਾ ਕੋਈ ਨਹੀਂ, ਸੁਣਾਈ ਕੋਈ। ਸਾਡਾ ਮੁੰਡਾ ਮਰ ਗਿਆ, ਘਰ ਵੀ ਸਾਡੇ ਲੈ ਟਰੈਕਟਰ ਮਾਰੇ, ਦੂਜੇ ਨੂੰ ਮੋਟਰਸਾਈਕਲ ਮਾਰੇ, ਇਹ ਕੋ ਮਾਰ ਕਿਸਾਨ ਦਾ ਮਹੀਨਾ ਹੋ ਗਿਆ।
ਘਰ ਪੈ ਗਏ ਸਾਡੇ
ਐ ਨਹੀਂ ਸਾਡੀ, ਅਸੀਂ ਮੁੱਲ ਲੈ ਕੇ ਲਈ ਆਈ ਕਿਹੜੀ।
ਚਾਬੀ ਖੋਹ ਕੇ ਲੈ ਕੇ ਚੱਲ ਗਿਆ।
ਇਹਨਾਂ ਵੇਖਿਆ ਹੀ ਨਹੀਂ, ਇਹਨਾਂ ਵੇਖਿਆ ਹੀ ਨਹੀਂ।
ਤੇ ਇਹਦੇ ਮਗਰ ਮੋਟਰਸਾਈਕਲ ਲਾ ਲਿਆ।
ਠੀਕ ਹੈ ਜੀ।
ਠੀਕ ਹੈ ਜੀ, ਮਿਹਰਬਾਨੀ।
ਹੁਣ ਆਪਾਂ 10 ਬੰਦੇ, 10 ਬੰਦੇ
10 ਬੰਦੇ ਆ ਜਾਓ ਉੱਥੇ, 10 ਬੰਦੇ ਆ ਜਾਓ, ਮੈਂ ਤੁਹਾਡੀ
ਜਿਹੜਾ ਆਪਾਂ ਅੱਗੇ ਪ੍ਰੋਗਰਾਮ ਬਣਾਇਆ ਸੀ, ਆਪਾਂ ਉਹ ਨਹੀਂ ਜਾਣਾ। ਜੇ ਕਾਰਵਾਈ ਨਹੀਂ ਕਰਨਗੇ ਜਾਵਾਂਗੇ, ਕਰ ਦੇਣਗੇ।
ਜਦੋਂ ਮੈਂ ਕਹਿ ਦਿੱਤਾ ਫਿਰ ਕਿਹੜੀ ਗੱਲ ਹੈ?
ਆਪਾਂ ਚੱਲੀਏ ਹੁਣ।
ਅੱਗੇ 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 ਕਦੀ ਤੁਹਾਨੂੰ ਮੁਸ਼ਕਲ ਆਉਣ ਦਿੱਤੀ ਆ?
ਨਹੀਂ
ਨਹੀਂ ਆਉਂਦੀ।
ਅੱਗੇ ਕਦੀ ਆਉਣ ਮੁਸ਼ਕਲ?
ਨਹੀਂ, ਨਹੀਂ, ਨਹੀਂ ਆਉਂਦੀ।
ਇੰਨੀ ਦੇਰ ਹੋਈ, ਤੁਹਾਨੂੰ ਮੁਸ਼ਕਲ ਆਉਣ ਦਿੱਤੀ ਕਾਕਾ? ਫਿਰ ਹੁਣ ਵੀ ਨਹੀਂ ਆਉਣ ਦਿੰਦਾ।
ਸਰਦਾਰ ਜੀ, ਸਾਨੂੰ ਤੁਹਾਡੇ ਤੋਂ ਕਿਸੇ ਬੰਦੇ ਨੂੰ ਕੋਈ ਮੁਸ਼ਕਲ ਨਹੀਂ, ਪਰ ਥੋੜਾ ਜਿਹਾ ਵਿਕਰਮ ਤੋਂ ਡਰਾਏ ਬੰਦੇ ਤੇ ਗੱਲ ਹੋਰ ਕੋਈ ਨਹੀਂ ਹੈ।
ਉਹ ਤਾਂ ਬਦਲਤਾ ਮੈਂ।
ਬਿਲਕੁਲ।
ਚੁੱਪ ਕਰ, ਉਹ ਤਾਂ ਬਦਲ ਗਿਆ ਫਿਰ। ਚਲ ਠੀਕ ਹੈ, ਓਕੇ, thank.
ਹਾਂਜੀ, ਲੜਕੇ ਦਾ ਕੀ ਨਾਂ ਜੀ?
ਮੁਹੰਮਦ ਮੁਸ਼ਤਾਕ।
ਉੱਪਰ ਸੀ।
18 ਸਾਲ। ਉਹਨਾਂ ਕੋਲ ਚੱਲਣ ਡੇ ਝਗੜਾ ਤੇ ਪੁਲਿਸ ਆਈ ਸੀ।
ਹਾਂਜੀ।
ਤਾਂ ਨਾਲ ਉਹ ਬੰਦੇ ਆਏ ਤੇ ਪੁਲਿਸ ਤੇ ਮਗਰੋਂ ਮੁੜ ਕੇ 2 ਕਿਲੇ ਹਟਵੀਂ ਤੇ ਬੰਦੇ ਮਗਰ ਪੈ ਗਏ।
ਬੰਦੇ ਕਿਹੜੇ ਸੀ?
ਅਜਮੇਰ ਸਿੰਘ, ਕੀਪਾ ਸਿੰਘ।
ਹਾਂ।
ਸੁਖਵੀਰ ਸਿੰਘ ਤੇ ਲੱਖਾ।
ਠੀਕ ਆ।
ਤੇ ਉਹਨੇ ਦਰਿਆ 'ਚ ਛਾਲ ਮਾਰਤੀ। 6 ਬੰਦੇ ਚੜੇ ਸੀ ਦਰਿਆ 'ਚ, ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਨਹੀਂ ਚੜਿਆ।
ਉਹ ਮੁੰਡਾ ਤੁਹਾਡਾ ਲੜਕਾ ਸੀ?
ਹਾਂ, ਸਾਡਾ ਲੜਕਾ ਸੀ ਉਹ।
ਠੀਕ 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 ਆ।
ਇਹ ਤਾਂ ਸਾਡੀ ਤਾਂ ਕੋਈ ਸੁਣਾਈ ਹੈ ਨਹੀਂ ਭਾਜੀ। ਜਦੋਂ ਦੇ ਅਸੀਂ ਇੱਥੇ 20 ਦਿਨ ਹੋ ਗਏ ਲੜਾਈ ਨੂੰ, ਤੇ ਇੱਥੇ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ, ਜਿੱਦਾਂ ਕੋਈ ਡੰਗਰ ਲੜਿਆ ਹੁੰਦਾ ਕੋਈ।
ਤੇ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੇ ਘਰ ਤੇ ਪਏ ਆ ਗਏ।
ਸਾਡੀ ਇਹੋ ਹੀ ਹੈ, ਸਾਡਾ ਬੱਚਾ ਲੱਭਣਾ ਚਾਹੀਦਾ, ਜੋ ਸੱਚਾਈ ਉਹ ਕਰਨੀ ਚਾਹੀਦੀ।
ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ। ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ। ਔਰ ਹੋਇਆ ਕਿਉਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵੱਈਆ ਆਪਣੇ ਆਪ ਨੂੰ ਆਖਦਾ, ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ ਚ ਆ ਕੇ ਕੁੱਟਿਆ ਗਿਆ ਸੀਗਾ। ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ, ਇੱਕ ਸਾਈਡ ਤੋਂ 23 24 25 ਦਾ, ਇੱਕ ਸਾਈਡ ਤੋਂ 23 24 26 ਦਾ ਪਰਚਾ ਰਜਿਸਟਰਡ ਸੀ। ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਪਹਿਲਾਂ ਜਿਹੜੇ SHO ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅੱਧੀ ਰੀ ਇੱਥੇ ਆ ਗਿਆ। ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ। ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ, ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ, ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾ ਲਏ ਵੀ ਮੈਂ ਫੜ ਕੇ ਜਿਹੜਾ ਲਾਉਣੇ ਆ। ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਾਹੋ ਸਾਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ, ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ, ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ, ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ। ਮੇਰੀ ਤੇ ਅਰਦਾਸ ਆ ਉਸ ਪ੍ਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ। ਇੱਥੇ ਡਿਪਟੀ ਸਾਹਿਬ ਆਏ ਨੇ, SHO ਸਾਹਿਬ ਆਏ ਨੇ, ਔਰ ਭਾਜੀ ਰਵਿੰਦਰ ਆਏ ਨੇ, ਇੱਥੇ ਥਾਣੇਦਾਰ ਹਰਜਿੰਦਰ ਆ, ਸਾਰੇ ਆਏ ਨੇ, ਸਮੁੱਚੀ ਟੀਮ ਆਈ ਆ। ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ CID ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਲਾ ਦਿੰਦੇ ਆ। ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣਾ। ਜਿੱਥੇ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਕਿ 2.5 ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ, ਔਰ ਮੈਂ ਇਹਨਾਂ ਦੇ ਨਾਲ ਖਲੋਤਾ, ਇੰਚ ਇੰਚ ਤੇ ਖਲੋਤਾ ਮੈਂ, ਮੇਰੇ ਸਮੁੱਚੇ MC ਖੜੇ ਆ, ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ, ਗੁੱਜਰ ਭਾਈਚਾਰਾ ਆ। ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ। ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਦੇ ਅਗਾੜੀ ਜਾਣ ਦਾ, ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾ ਦਿੱਤੀ ਗਈ ਆ, ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸਾਹਿਬਾਨਾਂ ਨਾਲ ਗੱਲ। ਹਾਂ, ਅਗਰ ਅਫਸਰ ਸਾਹਿਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਹੈ ਅਫਸਰ ਸਾਹਿਬਾਨਾਂ ਕੋਲ, 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦੇਵਾਂਗੇ, ਸਾਰਾ ਕੁਝ ਕਰਾਂਗੇ। ਹੁਣ ਇਹ ਜਿਹੜੇ ਆ ਉੱਥੇ ਨਾਲ ਜਾ ਰਹੇ, ਪਰ ਇਹ ਬਹੁਤ ਮਾੜਾ ਹੋਇਆ।
ਲੜਕੀ
ਮੁਸ਼ਤਾਕ ਅਹਿਮਦ ਲੜਕੇ ਦਾ ਜਿਹੜਾ ਨਾਂ ਆ।
ਕਿੰਨੀ ਉਮਰ ਹੈ?
17 ਸਾਲ ਉਹਦੀ ਉਮਰ ਆ, ਨੌਜਵਾਨ ਮੁੰਡਾ ਸੀਗਾ। ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈਚਾਰਾ ਹੋਵੇ, ਮਿਸੀ ਭਾਈਚਾਰਾ ਹੋਵੇ, ਜੱਟ ਸਿੱਖ ਭਾਈਚਾਰਾ ਹੋਵੇ, ਸੈਣੀ ਬਰਾਦਰੀ, ਕੋਈ ਵੀ ਬਰਾਦਰੀ ਹੋਵੇ, ਪਰ ਪੁੱਤ ਪੁੱਤ ਹੁੰਦਾ, ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਆ। ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਇਸ ਉਮਰ 'ਚ ਚਲੇ ਜਾਣਾ, ਇਹ ਤੋਂ ਵੱਡਾ ਕੋਈ ਕਹਿਰ ਨਹੀਂ। ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ। ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ। ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ SHO Beas ਨਾਲ ਗੱਲ ਕਰਕੇ ਉੱਥੇ ਵੀ ਜਿਹੜਾ ਲਾ ਲਈ ਜਿਹੜੇ।